ਕਹਿੰਦੇ ਨੇ ਕਿ ਰਸਤੇ ਦੇ ਵਿੱਚ ਔਕੜਾਂ ਭਾਵੇਂ ਲੱਖ ਹੋਣ, ਪਰ ਜੇਕਰ ਦ੍ਰਿੜ ਇਰਾਦਾ, ਆਤਮ ਵਿਸ਼ਵਾਸ ਹੋਵੇ ਤਾਂ ਹਰ ਮੰਜ਼ਿਲ ਸਰ ਕੀਤੀ ਜਾ ਸਕਦੀ ਹੈ। ਅਜਿਹੀ ਕਹਾਣੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਪੰਜਾਬ ਦੀਆਂ ਤਿੰਨ ਭੈਣਾਂ ਦੀ, ਜਿਨ੍ਹਾਂ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਉਹਨਾਂ ਦੇ ਘਰ ਸ਼ਾਮ ਨੂੰ ਰੋਟੀ ਪੱਕੇਗੀ ਜਾਂ ਨਹੀਂ, ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਉੱਚ ਸਿੱਖਿਆ ਪ੍ਰਾਪਤ ਕਰਕੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਅੱਜ ਇਹਨਾਂ ਤਿੰਨੇ ਭੈਣਾਂ ਨੇ ਅਜਿਹਾ ਕਮਾਲ ਕਰ ਦਿਖਾਇਆ ਹੈ ਕਿ ਹਰ ਪਾਸੇ ਇਹਨਾਂ ਦੀ ਚਰਚਾ ਹੋ ਰਹੀ ਹੈ। ਇਹ ਹੈ ਰਿੰਪੀ ਕੌਰ, ਹਰਦੀਪ ਕੌਰ ਅਤੇ ਬੇਅੰਤ ਕੌਰ। ਇਹ ਉਹ ਤਿੰਨ ਭੈਣਾਂ ਨੇ ਜਿਨ੍ਹਾਂ ਨੇ ਨਾ ਸਿਰਫ ਆਪਣੇ ਮਾਪਿਆਂ ਸਗੋਂ ਪੂਰੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਇੱਕੋ ਹੀ ਪਰਿਵਾਰ ਦੀਆਂ ਇਹ ਤਿੰਨ ਧੀਆਂ ਜਿਨ੍ਹਾਂ ਨੇ ਇੱਕੋ ਹੀ ਸਮੇਂ UGC NET ਦੀ ਪ੍ਰੀਖਿਆ ਪਾਸ ਕੀਤੀ। ਮਾਨਸਾ ਦੇ ਬੁਢਲਾਡਾ ਨਾਲ ਸੰਬੰਧਿਤ ਇਸ ਪਰਿਵਾਰ ਦੇ ਵਿੱਚ ਤਿੰਨ ਭੈਣਾਂ, ਇੱਕ ਭਰਾ ਅਤੇ ਮਾਪਿਆਂ ਸਮੇਤ ਪੰਜ ਜੀਅ ਨੇ, ਜਿਨ੍ਹਾਂ ਦੇ ਪਰਿਵਾਰਿਕ ਹਾਲਾਤ ਕੁਝ ਮਾੜੇ ਚੰਗੇ ਨਹੀਂ ਹੈ, ਪਰ ਹਾਲਾਤ ਅਜਿਹੇ ਨੇ ਕਿ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਸੀ। ਪਿਤਾ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਹੈ ਅਤੇ ਮਾਂ ਇੱਕ ਦਿਹਾੜੀਦਾਰ ਮਜ਼ਦੂਰ ਹੈ, ਪਰ ਮਾਪਿਆਂ ਨੇ ਆਪਣੀਆਂ ਧੀਆਂ ਨੂੰ ਸਿੱਖਿਆ ਦੇਣ ਦੇ ਲਈ ਕੋਈ ਕਸਰ ਨਹੀਂ ਛੱਡੀ ਅਤੇ ਧੀਆਂ ਨੇ ਵੀ ਸਖਤ ਮਿਹਨਤ ਦਾ ਰਸਤਾ ਨਹੀਂ ਛੱਡਿਆ ਅਤੇ ਆਪਣੀ ਅਤੇ ਆਪਣੇ ਪਰਿਵਾਰ ਦੀ ਕਿਸਮਤ ਬਦਲ ਕੇ ਰੱਖ ਦਿੱਤੀ। ਰਿੰਪੀ, ਬੇਅੰਤ ਅਤੇ ਹਰਦੀਪ ਕੌਰ ਦੀ ਬਹਾਦਰੀ ਦੇ ਚਰਚੇ ਨਾ ਸਿਰਫ ਹੁਣ ਆਂਢ ਗੁਆਂਢ ਸਗੋਂ ਰਿਸ਼ਤੇਦਾਰੀ ਵਿੱਚ ਵੀ ਹੋ ਰਹੇ ਨੇ, ਸਗੋਂ ਪੂਰਾ ਜ਼ਿਲ੍ਹਾ ਅਤੇ ਸੂਬਾ ਉਹਨਾਂ ਦੀ ਪ੍ਰਾਪਤੀ ਦੇ ਉੱਪਰ ਮਾਣ ਪ੍ਰਗਟਾ ਰਿਹਾ ਹੈ।
Because
Rimpi, ਅੱਜ UGC NET ਪਾਸ ਕਰ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਤਿੰਨਾਂ ਭੈਣਾਂ ਨੇ ਨੈਟ ਕਲੀਅਰ ਕੀਤਾ ਅਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿਣਾ ਚਾਹੁੰਦੇ ਹਾਂ ਵੀ ਉਹ ਵੀ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਦੇ ਨੇ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਹੈ ਕਿਤੇ ਨਾ ਕਿਤੇ?
ਸਰ, ਫਰਕ ਤਾਂ ਬਹੁਤ ਸਮਝਿਆ ਜਾਂਦਾ ਜੀ ਵੀ ਪੜ੍ਹਾ ਦਿਓ 10 ਪਲੱਸ 2 ਕਰਾ ਦਿਓ ਵਿਆਹ ਦਿਓ, ਪਲੱਸ 2 ਕਰਾ ਦਿਓ ਵਿਆਹ ਦਿਓ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ, ਪਰ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲੀ ਜਾਣੀ ਚਾਹੀਦੀ ਹੈ। ਇਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਠੀਕ ਠਾਕ ਨੇ ਜੀ।
ਬੇਅੰਤ ਕੌਰ ਸਰ। ਬਹੁਤ ਵਧੀਆ ਲੱਗ ਰਿਹਾ ਸਰ ਅਤੇ ਮੇਰੇ ਘਰ ਦੇ ਬਹੁਤ ਖੁਸ਼ ਨੇ, ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਕਰਕੇ ਪੜ੍ਹਾਇਆ ਅਤੇ ਅਸੀਂ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਮੋੜਿਆ ਅਤੇ ਅੱਜ ਅਸੀਂ ਨੈੱਟ ਕਲੀਅਰ ਕੀਤਾ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਸਰ।
ਕਿੰਨਾ ਕਿੰਨਾ ਟਾਈਮ ਪੜ੍ਹਦੇ ਸੀ, ਕਦੋਂ ਸ਼ੁਰੂ ਕੀਤਾ ਪੜ੍ਹਨਾ?
ਅਸੀਂ ਸਰ ਸਵੇਰੇ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਪੜ੍ਹਨਾ, ਮਤਲਬ ਇਹਦੇ ਵਿੱਚ ਹੀ ਕੰਮ ਨਿਬੇੜਨੇ ਅਤੇ ਇਹਦੇ ਵਿੱਚ ਹੀ ਪੜ੍ਹਨਾ, ਸਾਡਾ ਇਹੀ ਰੂਟੀਨ ਰਹਿੰਦਾ ਸੀ ਸਰ।
ਰਿਸ਼ਤੇਦਾਰ ਕਹਿੰਦੇ ਸੀ ਕੁਛ ਬੇਬੀ ਕੁੜੀ ਨੂੰ ਵਿਆਹ ਦੋ ਕਰ ਦੋ ਇੱਦਾਂ?
ਹਾਂਜੀ ਸਰ, ਬਥੇਰੇ ਬਹੁਤ ਰਿਸ਼ਤੇਦਾਰਾਂ ਨੇ ਕਿਹਾ ਵੀ ਤੁਸੀਂ ਵਿਆਹ ਦਿਓ ਕੁੜੀਆਂ ਨੂੰ। ਈਵਨ ਕਿ ਸਾਡੇ ਨਾਲ ਤਾਂ ਕੋਈ, ਮਤਲਬ ਸਾਡੀ ਛੋਟੀ ਕੁੜੀ ਦਾ ਜਲੰਧਰ ਪੇਪਰ ਆਇਆ, ਉੱਥੇ ਤੱਕ ਵੀ ਨਹੀਂ ਕੋਈ ਸਾਡੇ ਨਾਲ ਤੁਰਿਆ ਅਤੇ ਅਸੀਂ ਆਖਿਆ ਵੀ ਰਾਤ ਦਾ ਪੇਪਰ ਆ ਸਾਡਾ ਅਤੇ ਤੁਸੀਂ ਸਾਡੇ ਨਾਲ ਤਾਂ ਚੱਲੋ, ਅਤੇ ਕੋਈ ਨਹੀਂ ਆਇਆ ਸਰ। ਅਤੇ ਉਦੋਂ ਫਿਰ ਤਿੰਨੇ ਮੇਰੀ ਭੈਣ, ਦੋਨੇ ਮੇਰੀ ਸਿਸਟਰਾਂ ਅਤੇ ਮੇਰੀ ਮੰਮੀ, ਇਹ ਤਿੰਨੇ ਹੀ ਗਏ ਅਤੇ ਰਾਤ ਨੂੰ ਫਿਰ ਉੱਥੇ ਪੇਪਰ ਦੇ ਕੇ ਅੰਮ੍ਰਿਤਸਰ ਗਏ, ਉੱਥੋਂ ਵਾਪਸ ਆਏ ਦੂਜੇ ਦਿਨ ਸੁਬਾਹ।
ਹੋਰ ਕੁੜੀਆਂ ਨੂੰ ਕੀ ਸੁਨੇਹਾ ਦਵੋਗੇ?
ਹੋਰ ਕੁੜੀਆਂ ਨੂੰ ਇਹੀ ਸੁਨੇਹਾ ਦਊਂਗੀ ਸਰ, ਜਿਵੇਂ ਅੱਜ ਮਿਹਨਤ ਕਰਕੇ ਅਸੀਂ ਨੇ ਆਪਦੇ ਮੰਮੀ ਡੈਡੀ ਦਾ ਨਾਮ ਉੱਚਾ ਕੀਤਾ, ਤੁਸੀਂ ਮਿਹਨਤ ਕਰੋ, ਘਰੇ ਨਾ ਬੈਠੋ ਅਤੇ ਅੱਗੇ ਵਧੋ।
ਦੀਪ ਕੌਰ।
ਹਰਦੀਪ, ਅੱਜ UGC NET ਪਾਸ ਕੀਤਾ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ।
ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ, ਕਿੰਨੀ ਕੁ ਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ, ਘਰ 'ਚ ਕੌਣ ਕੌਣ ਹੈ, ਸਾਰਾ ਦੱਸੋ।
ਘਰੇ ਮੇਰੀ ਮੰਮੀ ਪਾਪਾ, ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ 10 ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ ਅਤੇ।
ਜੋ ਲੋਕ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਘਰੇ ਬਿਠਾ ਕੇ ਰੱਖਦੇ, ਉਹਨਾਂ ਨੂੰ ਕੀ ਕਹਿਣਾ?
ਕੁਛ ਨਹੀਂ ਕਹਿਣਾ।
ਦਰਅਸਲ ਇਸ ਪਰਿਵਾਰ ਦੇ ਮੁੰਡੇ ਅਤੇ ਇਹਨਾਂ ਤਿੰਨੇ ਭੈਣਾਂ ਦੇ ਭਰਾ ਦੀ ਸਿਹਤ ਠੀਕ ਨਹੀਂ ਹੈ। ਅਜਿਹੀ ਸਥਿਤੀ ਦੇ ਵਿੱਚ ਪਰਿਵਾਰ ਅਤੇ ਮਾਪਿਆਂ ਦੀ ਜ਼ਿੰਮੇਵਾਰੀ ਇਹਨਾਂ ਤਿੰਨੇ ਧੀਆਂ ਦੇ ਉੱਪਰ ਹੈ। ਤਿੰਨੇ ਭੈਣਾਂ ਨੇ ਬਿਨਾਂ ਕਿਸੇ ਕੋਚਿੰਗ ਦੇ ਸਵੈ ਅਧਿਐਨ ਦੇ ਆਧਾਰ ਦੇ ਉੱਪਰ UGC NET ਦੀ ਪ੍ਰੀਖਿਆ ਪਾਸ ਕੀਤੀ। ਰਿੰਪੀ ਨੇ ਕੰਪਿਊਟਰ ਸਾਇੰਸ ਦੇ ਵਿੱਚ ਨੀਟ ਯੋਗਤਾ ਪ੍ਰਾਪਤ ਕੀਤੀ ਅਤੇ ਬੇਅੰਤ ਨੇ ਇਤਿਹਾਸ ਦੀ ਚੋਣ ਕੀਤੀ, ਜਦਕਿ ਸਭ ਤੋਂ ਛੋਟੀ ਭੈਣ ਹਰਦੀਪ ਨੇ ਪੰਜਾਬੀ ਭਾਸ਼ਾ ਦੀ ਚੋਣ ਕੀਤੀ ਹੈ। ਉਧਰ ਤਿੰਨੇ ਭੈਣਾਂ ਦੀ ਪ੍ਰਾਪਤੀ ਤੇ ਪੂਰਾ ਪਰਿਵਾਰ ਫੁੱਲੇ ਨਹੀਂ ਸਮਾ ਰਿਹਾ ਤੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ।
ਮਨਜੀਤ ਜੀ, ਤਿੰਨੋਂ ਬੱਚੀਆਂ ਤੁਹਾਡੀਆਂ UGC NET ਪਾਸ ਕਰ ਗਈਆਂ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਨੈਟ UGC ਪਾਸ ਕਰ ਗਈਆਂ ਵੀ ਮੇਰੀ ਮਿਹਨਤ ਪੱਲੇ ਪੈ ਗਈ।
ਅੱਛਾ।
ਜੋ ਲੋਕ ਮਾਤਾ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਵਿਆਹ ਕੇ ਸਹੁਰੇ ਪਰਿਵਾਰ ਸਹੁਰੇ ਘਰ ਤੋਰ ਦਿੰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਕਹਿੰਦੇ ਆ ਜੀ ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਵੀ। ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ। ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣ ਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ ਫਿਰ ਵਿਆਹ।
ਕਿੰਨੀ ਕੁ ਮਿਹਨਤ ਕਰਦੀਆਂ ਸੀ ਇਹ?
ਮਿਹਨਤ ਤਾਂ ਜੀ ਬਹੁਤ ਬਾਹਲੀ ਕਰਦੀਆਂ ਤੇ ਜੀ, ਇੰਨਾ ਕਹਿ ਨਹੀਂ ਸਕਦੇ ਵੀ ਜਿੰਨੀ ਮਿਹਨਤ ਇਹ ਕਰਦੀਆਂ ਤੇ।
ਘਰ ਦੇ ਸਾਰੇ ਕੰਮ ਕੌਣ ਕਰਦਾ?
ਸਾਰੇ ਕੰਮ ਇਹੀ ਕਰਦੀਆਂ ਨੇ ਜੀ, ਮੈਂ ਤਾਂ ਤੜਕੇ ਚਲੀ ਜਾਂਦੀ ਆਪਦੇ ਰੋਟੀਆਂ ਬਣਾ ਕੇ।
ਅੱਛਾ।
ਖੇਤ ਬੰਨੇ ਜਾਂਦੇ, ਆਥਣੇ ਆਉਂਦੇ ਆਪਾਂ ਤਾਂ।
ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਵੀ ਆਪਦੀਆਂ ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜ੍ਹਵਾ ਤੀਆਂ ਵੀ ਇੰਨਾ ਕਹਿਣਾ ਚਾਹੁੰਦੇ ਹਾਂ ਅਸੀਂ।
ਸੋ ਵਾਕਈ ਹੀ ਧੀਆਂ ਸਿਰ ਦਾ ਤਾਜ ਹੁੰਦੀਆਂ ਨੇ, ਜਿਸ ਨੂੰ ਇੱਕ ਵਾਰ ਫਿਰ ਇਹਨਾਂ ਤਿੰਨੇ ਭੈਣਾਂ ਨੇ ਸੱਚ ਕਰ ਦਿਖਾਇਆ। ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ, Hamdard TV।